ਕੀ ਚੋਪਰੋ ਕੀ ਨਾਮ ਹੈ ਜੀ ਗੁਰਪ੍ਰੀਤ ਸਿੰਘ ਜੀ ਤੁਸੀਂ ਜੇ ਕਿਹੜਾ ਹਸਪੀਟਲ ਹੈ ਤੇ ਮਾਮਲਾ ਕੀ ਹੈ ਇਹ ਇਹ ਬਾਦੀ ਹਸਪੀਟਲ ਹੈ ਜੀ ਠੀਕ ਹੈ ਨਹੀਂ ਇਹਨਾਂ ਨੇ ਨਾ ਸਵੇਰੇ ਬੱਚਾ ਨਾਰਮਲ ਹੋਇਆ ਉਦੋਂ ਬਾਅਦ ਇਹ ਮੁੰਡਾ ਕਹਿੰਦਾ ਰਿਹਾ ਜੀ ਉਹਨਾਂ ਨੂੰ ਉੱਤੇ ਜੜੀ ਦੀ ਮਿਸ ਜੀ ਦੇਣਾ ਉਹਦੀਆਂ ਆਵਾਜ਼ਾਂ ਆ ਰਹੀਆਂ ਸੀ ਉਹਨਾਂ ਨੂੰ ਤੇ ਉਹ ਕਹਿੰਦਾ ਰਿਹਾ ਜੀ ਨਹੀਂ ਤੁਹਾਡੇ ਤੋਂ ਕੇਸ ਆਮਰੇ ਨਾ ਸਾਨੂੰ ਤੁਸੀਂ ਦੱਸੋ ਅਸੀਂ ਐਡਮਿਟਿਕ ਹਸਪੀਟਲ ਚ ਕਰਾ ਲੈਣਾ ਕਿਸੇ ਹੋਰ ਚ ਇਹ ਰਜਿੰਦਰਾ ਜੀ ਨੇ ਜ਼ੋਰ ਲਾਇਆ ਜਦ ਕਹਿੰਦਾ ਮਾਤਾ ਕੁਛ ਲਿਆ ਲੈ ਜਨਾ ਪਰ ਉਹਨਾਂ ਨੇ ਇੱਕੋ ਗੱਲ ਕਹੀ ਗਈ ਕਹਿੰਦੇ ਠੀਕ ਹੈ ਜੀ ਠੀਕ ਹੈ ਤੇ ਇਹਨਾਂ ਨੂੰ ਬਲੱਡ ਲੈਬ ਭੇਜਤਾ ਬਰਦਮਾਨ ਚ ਉਦੋਂ ਬਾਅਦ 15 ਮਿੰਟ ਬਾਅਦ ਉਹਨਾਂ ਨੇ ਕਹਤਾ ਯਾਰ ਡੈੱਡ ਹੋ ਗਈ ਜੀ ਕੀ ਲੱਗਦਾ ਇਹਨਾਂ ਦੀ ਅੰਗਲੀ ਨਾਲ ਹੋਇਆ ਇਹਨੇ ਹਸਪੀਟਲ ਦੀ ਅੰਗਲੀ ਕਰਕੇ ਹੋਇਆ ਜੀ ਇਹ ਇਹ ਡਾਕਟਰਾਂ ਦੀ ਅੰਗਲੀ ਆ ਲੈ ਕੇ ਕਦਾ ਐਸੀ ਮਰੀਜ਼ ਨੂੰ ਮਰੀਜ਼ ਨੂੰ ਰਾਤੀ 9:30 ਵਜੇ ਜੀ ਤੇ ਡਿਲੀਵਰੀ ਕਿੰਨੇ ਵਜੇ ਹੋਈ ਸਵੇਰੇ ਹੋਈ ਆ ਜੀ 6:53 ਮਿੰਟ ਦੇ ਸਰਜਰੀਆ ਨੇ ਆਇਆ ਬੱਚਾ ਕਿੱਦਾਂ ਹੈ ਬੱਚਾ ਨੋਰਮਲ ਹੋਇਆ ਬਿਲਕੁਲ ਬੱਚਾ ਸਹੀ ਆ ਇਹ ਹੁਣ ਕਿਦਾਂ ਕੀ ਕਿਦਾਂ ਦੀ ਕਾਰਵਾਈ ਦੀ ਮੰਗ ਅਸੀਂ ਇਹ ਜਾਣਿਆ ਜੀ ਇਹ ਹਸਪਤਾਲ ਨੂੰ ਲੋਕ ਲੱਗਣਾ ਚਾਹੀਦਾ ਜੀ ਇਹਨਾਂ ਨੇ ਪਹਿਲਾਂ ਵੀ ਕੋਈ ਇੱਥੇ ਡੈੱਥ ਕੀਤੀ ਆ ਠੀਕ ਆ ਜੀ ਪਰਚਾ ਹੋਇਆ ਇਹਨਾਂ ਦੇ ਪਹਿਲਾਂ ਜਦ ਵੀ ਇਹ ਆ ਲੈ ਦੇ ਕੇ ਛੁਡ ਕੇ ਹੁਣ ਇਹਨਾਂ ਨੇ ਦੁਬਾਰੇ ਫੇਰ ਕਰਤਾ ਜੀ ਕਹਿੰਦੇ ਲੱਗਦਾ ਹਸਪੀਟਲ ਬਣਾਇਆ ਇਹ ਹਸਪੀਟਲ ਦੇ ਨਾਂ ਕੋਈ ਬੋਰਡ ਹੈਗਾ ਜੀ ਨਾ ਕੋਈ ਨਾਮ ਨਾ ਇੱਕ ਬੋਰਡ ਰੱਖਰਗਾ ਜੀ ਤੁਸੀਂ ਆਪ ਦੇਖ ਸਕਦੇ ਹੋ ਨਾ ਕੋਈ ਅੰਦਰ ਸਟੇਟਮੈਂਟ ਹੋਣਾ ਕੀ ਨਾਮ ਹੈ ਜੀ ਲਖਵਿੰਦਰ ਗੋ ਜੀ ਲੱਗਦਾ 21 ਮਾਮਲਾ ਕੀ ਹੈ ਇਹ ਹਸਪੀਟਲ ਅਸੀਂ ਜੀ ਰਾਤ ਆਏ ਸੀਗੇ 9:30 ਵਜੇ ਮਤਲਬ ਬੱਚਾ ਹੁਣ ਸੀਗਾ ਜੀ ਅਸੀਂ ਆਏ ਸੀਗੇ ਤੇ ਹਲਕਾ ਹਲਕੇ ਦਰਦ ਸੀਗਾ ਉਹਨਾਂ ਦੇ ਜੀ ਤੇ ਮੈਡਮ ਆਏ 1:30 ਵਜੇ ਕਹਿੰਦੇ ਵੀ ਹਜੇ ਨਹੀਂ ਹੁੰਦਾ ਜੀ ਕਹਿੰਦੇ ਬੱਚਾ ਵੀ ਸਵੇਰ ਤੱਕ ਵੇਟ ਕਰ ਲਓ ਜੀ ਸਵੇਰੇ ਬੱਚਾ ਉਹਨਾਂ ਨੇ ਨਾਰਮਲ ਕੀਤਾ ਜੀ 7:00 ਵਜੇ ਉਸ ਤੋਂ ਬਾਅਦ ਮਤਲਬ ਕਿ ਅੰਦਰ ਇਹਨਾਂ ਦੇ ਆਪਰੇਸ਼ਨ ਥੀਟਰ ਦੇ ਵਿੱਚੋਂ ਮੇਰੇ ਘਰ ਦੀ ਵੀ ਮਤਲਬ ਕਿ ਆਵਾਜ਼ ਆ ਰਹੀ ਸੀ ਰੋਣ ਦੀਆਂ ਮੈਂ ਇਹਨਾਂ ਨੂੰ ਬਾਰ-ਬਾਰ ਕਹਿੰਦਾ ਰਿਹਾ ਮੈਂ ਮੈਂ ਕਹਾਂ ਵੀ ਮੇਰੇ ਘਰ ਦੇ ਨੂੰ ਜਿੰਦਰ ਰੈਫਰ ਕਰ ਦੋ ਰਜਿੰਦਰ ਰੈਫਰ ਕਰ ਦੋ ਵੀ ਇਹ ਤੁਹਾਡੇ ਤੋਂ ਕਿਸੇ ਨਹੀਂ ਆਉਂਦਾ ਵੀ ਜਿੰਦਰ ਰੈਫਰ ਕਰ ਦੋ ਇਹਨੇ ਮੈਨੂੰ ਇੱਕੋ ਹੀ ਗੱਲ ਕਹੀ ਗਈ ਵੀ ਉਹ ਤਾਂ ਠੀਕ ਆ ਠੀਕ ਆ ਠੀਕ ਆ ਠੀਕ ਆ ਅਸੀਂ ਚਾਰ-ਪੰਜ ਜਣੇ ਸੀਗੇ ਇੱਕੋ ਹੀ ਗੱਲ ਕਹੀ ਜਾਣੋ ਵੀ ਜੇ ਤੁਹਾਡੇ ਤੋਂ ਨਹੀਂ ਕੇ ਸਮਝਦਾ ਤਾਂ ਜਿੰਦਰ ਰੈਫਰ ਕਰ ਦੋ ਕਹਿੰਦੇ ਨਹੀਂ ਜੀ ਠੀਕ ਆ ਠੀਕ ਆ ਸਾਨੂੰ ਵਰਧਮਨ ਹਸਪੀਟਲ ਬਲੱਡ ਲੈਣ ਭੇਜ ਤਾਂ ਪਿੱਛੇ ਸਾਨੂੰ ਕਹਿੰਦੇ ਵੀ ਉਹ ਤਾਂ ਕੱਢ ਹੋ ਗਈ ਨਹੀਂ ਬੱਚਾ ਹੋ ਗਿਆ ਸੀ ਬੱਚਾ ਹੋ ਗਿਆ ਬੱਚਾ ਠੀਕ ਆ ਜੀ ਬੱਚਾ ਨੋਰਮਲ ਬੱਚਾ ਠੀਕ ਆ ਜੀ ਇਹ ਪ੍ਰੈਗਨਨਸੀ ਕਿੰਨੇ ਮਹੀਨੇ ਦੀ ਸੀ ਹੈ ਪੂਰੇ ਪੂਰਾ ਟਾਈਮ ਆ ਜੀ ਪੂਰਾ ਟਾਈਮ ਆ ਜੀ ਵਿਆਹ ਨੂੰ ਕਿੰਨੇ ਹੋ ਗਏ ਵਿਆਹ ਨੂੰ ਉਹ 1 ਸਾਲ 1 ਮਹੀਨਾ ਹੋ ਗਿਆ ਜੀ ਨਹੀਂ ਸੀਨੀਅਰ ਡਾਕਟਰ ਸੀ ਇੱਥੇ ਇਹ ਨਹੀਂ ਪਤਾ ਆਪ ਇਹ ਤਾਂ ਕਿਹੜੇ ਆ ਜੀ ਇਹ ਤਾਂ ਹੋਰਾਂ ਦਾ ਵੀ ਜੀ ਕਿਸੇ ਨੂੰ ਹੋਰ ਕਾਣ ਕਰਨਗੇ ਜੀ ਤਾਂ ਹੁਣ ਤਾਂ ਮੈਨੂੰ ਕੋਈ ਨਹੀਂ ਕੀ ਲੱਗਦਾ ਹਸਪੀਟਲ ਹਸਪੀਟਲ ਦੀ ਐਮਰਜੈਂਸੀ ਕਰਨ ਹੋਈ ਹਾਂਜੀ ਹਾਂਜੀ ਆ ਆ ਅਸੀਂ ਬਾਰ ਬਾਰ ਕਿਹਾ ਜੀ ਜੇ ਨਹੀਂ ਤਾਂ ਅਸੀਂ ਲੈ ਜੰਨੇ ਆ ਰਜਿੰਦਰ ਨੂੰ ਲੈ ਜੰਨੇ ਆ ਇਤਲਾ ਦਿੱਤੀ ਹਾਂਜੀ ਆਤਰਾ ਤਰਾ ਦੇ ਗਿਆ ਇਸ ਤੋਂ ਬਗੈਰ ਪਰਚਾ ਹਸਪੀਟਲ ਵਾਲੇ ਭੱਜੇ ਕਿ ਕਿਤੇ ਬਹੁਤ ਸਪੋਰਟ ਹੋਤੀ ਆ ਜੀ ਚੌਕੀ ਲੈ ਕੇ ਜੀ ਕਿੰਦਾ ਦੀ ਕਾਰਵਾਈ ਦੀ ਮੰਗ ਕਾਰਵਾਈ ਕੀ ਇਹ ਬੰਦ ਹੋਣਾ ਚਾਹੀਦਾ ਜੀ ਕਿਸੇ ਹੋਰ ਨਾਲ ਵੀ ਹੋਣਾ ਜੀ ਇਹ ਬੱਚਾ ਹੋਣਾ ਚਾਹੀਦਾ ਜੀ ਇਹ ਹਸਪੀਟਲ ਕਿਹੜਾ ਹੈ ਇਹ ਬਾਦੀ ਬਾਦੀ ਹਸਪੀਟਲ ਆ ਜੀ ਤੁਹਾਨੂੰ ਕੀ ਲੱਗਦਾ ਨਾ ਬੋਰਡ ਲੱਗਿਆ ਨਾ ਕੁਝ ਲੱਗਿਆ ਕਿੱਦਾਂ ਲੱਗਦਾ ਤੁਹਾਨੂੰ ਇਧਰ ਨੰਬਰ ਲਈ ਇਹ ਨਵੀਂ ਬਿਲਡਿੰਗ ਬਣਾ ਰਹੇ ਆ ਪਹਿਲਾਂ ਉਧਰ ਸੀਗੇ ਹੁਣ ਇਧਰ ਬਣਾ ਰਹੇ ਸੀ ਐਂੀ ਬਾਤ ਚੋਰੀ ਛੁਪੇ ਕੇਸ ਕਰਦੇ ਆ ਇਹ ਸਭ ਤੇ ਪਹਿਲਾਂ ਹੀ ਪਰਚਾ ਹੋਇਆ ਜੀ ਪਹਿਲਾਂ ਹੀ ਜਾ ਦੇ ਤਰਨਾ ਲੱਗਿਆ ਤੇ ਵਾਦੀ ਹਸਪਤਲ ਨੂੰ ਲੈ ਕੇ ਕੀ ਮੈਟਰ ਚੱਲ ਰਿਹਾ ਹੈ ਇਹ ਵਾਦੀ ਹਸਪਤਲ ਮੇ ਜਿਹੜੇ ਇੱਕ ਡਾਕਟਰ ਸਾਹਿਬ ਹੈ ਉਹ ਡਿਲੀਵਰੀ ਦੀ ਸਰਜਰੀ ਨੋਰਮਲ ਜਿਹੜਾ ਆਪਰੇਸ਼ਨ ਨੋਰਮਲ ਜੋ ਡਿਲੀਵਰੀ ਹੁੰਦੀ ਹੈ ਉਹ ਪ੍ਰੋਸੈਸ ਤੇ ਤੂੰ ਇੱਕ ਬੇਬੀ ਸਵੇਰੇ ਆਜ ਜਨਮ ਲਈਤੀ ਸੀਗੀ ਫਿਰ ਉਸਦੇ ਬਾਅਦ ਮਦਰ ਦੀ ਡੈਥ ਹੋ ਗਈ ਸੀਗੀ ਤਾਂ ਇਹ ਅੱਜ ਕੰਪਲੇਨਟ ਜਿਹੜੀ ਪਾਰਟੀ ਹੈ ਉਹ ਉਹਨਾਂ ਦੀ ਦੇਤੀ ਉਹਨਾਂ ਦੇ ਹਸਬੰਦ ਔਰ ਉਹਨਾਂ ਦੇ ਪਰਿਵਾਰ ਵਾਲੇ ਇੱਥੇ ਆਏ ਸੀਗੇ ਔਰ ਉਹ ਉਹਨਾਂ ਦੀ ਕੰਪਲੇਂਟ ਸੀਗੀ ਕਿ ਉਹ ਜਾਂਚ ਕੀਤੀ ਜਾਏ ਤਾਂ ਅਸੀਂ ਅਬ ਉਹਨਾਂ ਦਾ ਬਿਆਨ ਲੈ ਰਹੇ ਨੇ ਔਰ ਉਹਨਾਂ ਦੀ ਪੂਰੀ ਜਾਂਚ ਜਿਹੜੀ ਵੀ ਲੀਗਲ ਪ੍ਰੋਸੈਸ ਹੈ ਉਹ ਅਸੀਂ ਫੋਲੋ ਕਰਾਂਗੇ ਉਹਨਾਂ ਨੇ ਕਿਹਾ ਕਿ ਜਿਹੜਾ ਹੈ ਹਸਪਤਲ ਬੰਦ ਹੋਣਾ ਚਿਲ੍ਹਾ ਜਿਸ ਨੂੰ ਲੈ ਕੇ ਦੇਖੋ ਇਹ ਸਾਰੀ ਚੀਜ਼ ਹੈ ਨਾ ਅਸੀਂ ਜਾਂਚ ਦਾ ਵਿਸ਼ਾ ਹੈ ਔਰ ਜਿਹੜੇ ਹਸਪਤਲ ਬੰਦ ਕਰਨੇ ਦੀ ਬਾਤ ਹੈ ਉਹ ਇੱਕ ਅਥਾਰਟੀ ਨਹੀਂ ਹੈ ਉਹ ਕਈ ਅਥਾਰਟੀ ਨਾਲ ਹੁੰਦੀ ਹੈ ਹਰ ਸਾਰੀ ਚੀਜ਼ ਵਿੱਚ ਐਡਮਿਨਿਸਟ੍ਰੇਸ਼ਨ ਨਹੀਂ ਹੁੰਦੀ ਐ ਸਾਡਾ ਕੰਮ ਹੈ ਜਿਹੜਾ ਇਹ ਕੇਸ ਹੈ ਨਾਦੀ ਇੱਕਦਮ ਬਿਨਾਂ ਪੱਖਪਾਤ ਇਨਪਾਰਸ਼ੀਅਲ ਇਨਕੁਆਇਰੀ ਕਰਨਾ ਉਹ ਅਸੀਂ ਕਰਾਂਗੇ ਉਹਾਰਾ ਰੋਡ ਤੇ ਰੋਡ ਵੀ ਜਾਮ ਕਰਤਾ ਸੀ ਕਿਵੇਂ ਦੇਖ ਰਿਓ ਕਿ ਐਵੇਂ ਫੈਸਲਾ ਨਹੀਂ ਹੋ ਰਹੀ ਰੋਡ ਜਾਮ ਕਰਤਾ ਉਹ ਜੀ ਇੱਕ ਪਬਲਿਕ ਟਰਸਟ ਦੀ ਬਾਤ ਹੈ ਕਈ ਕਈ ਵਾਰੀ ਕਈ ਵਾਰੀ ਇਹ ਨਾ ਇਮੋਸ਼ਨਲ ਜਿਹੜਾ ਹੁੰਦੇ ਆ ਨਾ ਅਸੀਂ ਤੇ ਅਸੀਂ ਭੁੱਲ ਜਾਂਦੇ ਆਂ ਕਿ ਮਤਲਬ ਅਨਾਦਾ ਲਾਸ ਹੈ ਸਾਡਾ ਵੀ ਸਾਡਾ ਵੀ ਇੱਕ ਕਨੈਕਟ ਉਹ ਹੈ ਕਿ ਠੀਕ ਹੈ ਜੀ ਗਲਤ ਹੋਈ ਫਰਦ ਇੱਕ ਪੂਰੀ ਰੂਟ ਡਿਊਟੀ ਲੱਗੀ ਹੋਈ ਸੀ ਕਿ ਪੂਰੀ ਫੋਰਸ ਦੀ ਚੱਕੀ ਦੀ ਚੌਕੀ ਦੀ ਵੀ ਅਖੀਰ ਡਿਊਟੀ ਲੱਗੀ ਸੀ ਤਾਂ ਕਰਕੇ ਇੱਥੇ ਫੋਰਸ ਮਤਲਬ ਉਹਨਾਂ ਨੂੰ ਮਾਰਨਿੰਗ ਚ ਅਸੀਂ ਦੱਸਿਆ ਸੀਗੇ ਕਿ ਤੁਸੀਂ ਇਹ ਨਾ 1-2 ਘੰਟੇ ਚ ਇਟ ਕਰੋ ਅਸੀਂ ਸਾਰੀ ਕਾਰਵਾਈ ਕਰਾਂਗੇ ਉਹ ਹੁਣ ਕਾਰਵਾਈ ਕਰ ਰਹੇ ਨੇ ਕਿਹੋ ਜੀ ਕਾਰਵਾਈ ਕੀਤੀ ਜਾ ਰਹੀ ਹੈ ਸਟੇਟਮੈਂਟ ਲਏ ਗਏ ਨੇ ਔਰ ਇਨਵੈਸਟੀਗੇਸ਼ਨ ਜਾਰੀ ਹੈ